ਵੀ ਕਮਾ ਰਹੇ ਹੋ ਪੈਸੇ?
ਹਾਂਜੀ ਵੀਰੇ।
ਕਿੰਨੇ ਕੁ ਕਮਾ ਲੈਂਦੇ ਹੋਗੇ?
ਵੀਰੇ, ਮੇਰਾ ਡੇਲੀ ਵਾਂਗੂ ਪ੍ਰੋਫਿਟ ਲਾਸਟ ਵੀਕ ਮਤਲਬ ਕਿ 5000 ਤੋਂ 6000 ਤੱਕ ਮੇਰਾ ਡੇਲੀ ਹੁੰਦਾ ਰਿਹਾ ਹੈਗਾ।
ਇੱਕ ਦਿਨ ਦਾ 5000?
ਹਾਂਜੀ।
20 ਨਹੀਂ ਹੈਗਾ ਮਿੱਤਰੋ, ਇਹਦਾ 45,000 ਆ। ਵੱਡਾ ਸਬੂਤਾਂ ਦੇ ਆਧਾਰ ਤੇ ਗੱਲ ਕਰਾਂਗੇ। ਬਾਈ ਦਿਖਾ ਤੈਨੂੰ ਕਿੱਥੇ ਹੋਇਆ 45,000। ਮਿੱਤਰੋ, ਤੁਸੀਂ ਨੇ ਮੇਰੇ ਪੇਜ ਉੱਪਰ ਅੱਜ ਤੱਕ ਬਹੁਤ ਸ਼ੇਅਰ ਮਾਰਕੀਟ ਦੀਆਂ ਵੀਡੀਓ ਦੇਖੀਆਂ ਹੋਣਗੀਆਂ ਵੀ ਘਰੇ ਬਹਿ ਕੇ ਪੈਸੇ ਤੁਸੀਂ ਕਿਵੇਂ ਕਮਾ ਸਕਦੇ ਹੋਗੇ। ਤੇ ਆਹ ਜਿਹੜੇ ਸਾਰੇ ਵੀਰਾਂ ਨੂੰ ਦੇਖ ਰਹੇ ਹੋ ਤੁਸੀਂ, ਇਹ ਸਾਰੇ ਵਧੀਆ ਰੁਪਈਏ ਕਮਾ ਰਹੇ ਆ। ਸੁਨਾਮ ਦੇ ਵਿੱਚ ਆਪਾਂ ਖੜਿਆਂਗੇ ਤੇ ਬਹੁਤ ਵੀਰਾਂ ਦੇ ਮੈਨੂੰ ਕਮੈਂਟ ਆਉਂਦੇ ਨੇ ਵੀ ਕਹਿੰਦੇ ਇਹ ਸੱਟਾ ਗਾ, ਵੀ ਇਹਦੇ ਵਿੱਚ ਪੈਸੇ ਡੁੱਬ ਜਾਣਗੇ। ਤੇ ਸਾਰੀਆਂ ਗੱਲਾਂ ਦੀ ਜਾਣਕਾਰੀ ਆਪਾਂ ਨੂੰ ਆਹ ਬਾਈ ਦੇਊਗਾ, ਸਾਰੀ ਇਨਫੋਰਮੇਸ਼ਨ ਲੈਣਾਂਗੇ। ਬਾਈ ਕਹਿੰਦਾ ਦਿਨ ਦਾ 20-20 ਹਜ਼ਾਰ ਰੁਪਈਆ ਵੀ ਕਮਾ ਰਹੇ ਨੇ ਤੇ ਕਮਾ ਕਿਵੇਂ ਰਹੇ ਨੇ, ਸਾਰੀ ਗੱਲਬਾਤ ਆਪਾਂ ਬਾਈ ਤੋਂ ਪੁੱਛਾਂਗੇ। ਬਾਈ ਤੇ ਵੀਰੇ, ਮੈਂ ਪਹਿਲਾਂ ਬਾਈ ਉਹਨਾਂ ਨੂੰ ਦੱਸ ਕੇ ਹਟਾਂਗਾ ਵੀ ਇਹ ਮੈਨੂੰ ਕਮੈਂਟ ਆਉਂਦੇ ਨੇ ਕਿ ਕਹਿੰਦੇ ਇਹ ਸੱਟਾ ਗਾ, ਵੀ ਪੈਸੇ ਡੁੱਬ ਜਾਣਗੇ।
ਸਤਿ ਸ਼੍ਰੀ ਅਕਾਲ ਜੀ। ਨਾ ਵੀਰੇ, ਸੱਟਾ ਕੋਈ ਨਹੀਂ ਹੈਗਾ। ਸੱਟਾ ਇਹ ਉਹ ਲੋਕਾਂ ਲਈ ਹੈ ਜਿਹੜਾ ਕੋਈ ਸਿੱਖ ਕੇ ਨਹੀਂ ਕਰਦਾ। ਤੁੱਕੇ ਨਾਲ ਆਪਾਂ ਕੋਈ ਵੀ ਕੰਮ ਕਰਾਂਗੇ, ਉਹ ਸੱਟਾ ਹੀ ਹੋਊਗਾ।
ਘਰੇ ਦੇ ਰਜਾਈ 'ਚ ਬਹਿ ਕੇ ਕਹਿਣ ਵਾਲੇ ਕਹਿ ਦਿੰਦੇ ਨੇ ਵੀ ਸੱਟਾ ਇਹ ਤਾਂ ਹੈ।
ਨਾ ਵੀਰੇ, ਉਹਨਾਂ ਨੇ ਤਾਂ ਕਹਿਣਾ ਹੀ ਆ, ਕਿਉਂਕਿ ਆਪਣੇ ਇਹ ਹੁੰਦਾ, ਜੇ ਇਹ ਸੱਟਾ ਹੁੰਦਾ, ਸਾਡੇ ਕੋਲ ਅੱਜ ਤੱਕ ਵੀਰੇ 2000 ਸਟੂਡੈਂਟ ਸਿੱਖ ਗਿਆ, ਸਾਨੂੰ ਇੱਕ ਬੰਦੇ ਦਾ ਵੀ ਲਾਂਭਾ ਨਹੀਂ ਆਇਆ। ਜੇ ਇਹ ਸੱਟਾ ਹੁੰਦਾ ਜਾਂ ਇਹ ਚ ਬਾਹਲਾ ਜ਼ਿਆਦਾ ਨੁਕਸਾਨ ਹੁੰਦਾ ਤਾਂ ਸਾਡੇ ਲਵੇ ਉਰੇ ਲਾਂਭੇ ਦੇਣ ਵਾਲੇ ਬਹੁਤ ਖੜੇ ਹੁੰਦੇ। ਹੁਣ ਤੁਸੀਂ ਆਏ ਹੋ, ਕਿੰਨੇ ਸਟੂਡੈਂਟਾਂ ਦਾ ਰਸ਼ ਲੱਗ ਰਿਹਾ, ਮੇਲਾ।
ਮੇਲਾ ਲੱਗਿਆ ਪਿਆ ਜੀ, ਹੈਂ?
ਹਾਂ, ਮੇਲਾ ਲੱਗਿਆ ਪਿਆ, ਸਾਰੇ ਵਧੀਆ ਪ੍ਰੋਫਿਟ ਕੱਢ ਰਹੇ ਆ।
ਇੱਥੇ ਤਾਂ ਦਿਖਾਤਾ ਬਾਈ, ਅੱਗੇ ਵੀ ਮੇਲਾ ਲੱਗਿਆ ਪਿਆ।
ਹਾਂ, ਕਲਾਸਰੂਮ 'ਚ ਦਿਖਾਉਣੇ ਆ ਵੀਰੇ ਤੁਹਾਨੂੰ, ਪ੍ਰੋਫਿਟ ਹੋਇਆ ਦਿਖਾਉਣੇ ਆ।
ਕਿੰਨਾ ਕਿੰਨਾ ਹੋ ਗਿਆ ਪ੍ਰੋਫਿਟ ਬਾਈ?
20-20, 22-22 ਹਜ਼ਾਰ ਵੀਰੇ, 45,000 ਵੀ ਹੋ ਰਿਹਾ ਅੱਜ ਸਟੂਡੈਂਟ ਦਾ ਇੱਕ ਦਾ।
ਇੱਥੇ ਬੈਠੇ ਨੇ ਜਿਹਨਾਂ ਨੂੰ ਦੇਖੀਏ ਜੀ।
ਹਾਂ, ਹਾਂਜੀ, ਹਾਂਜੀ। ਹਾਂਜੀ।
ਆ ਜਾਓ ਮਿੱਤਰੋ, ਨਾਲ ਨਾਲ ਤੁਹਾਨੂੰ ਦਿਖਾਉਣੇ ਆਗੇ। ਕੁੜੀਆਂ ਵੀ ਸਿੱਖ ਸਕਦੀਆਂ ਤੇ ਮੁੰਡੇ ਤਾਂ ਸਿੱਖਦੇ ਨੇਗੇ, ਅਨਪੜ੍ਹ ਬੰਦੇ ਵੀ ਸਿੱਖ ਸਕਦੇ ਨੇ ਬਾਈ?
ਹਾਂਜੀ ਹਾਂਜੀ ਵੀਰੇ, ਇਹ 'ਚ ਕੋਈ ਉਮਰ ਦੀ ਲਿਮਟ ਨਹੀਂ ਹੈਗੀ, ਕੋਈ ਵੀ ਉਮਰ ਦਾ ਬੰਦਾ ਸਿੱਖ ਸਕਦਾ। ਆਪਾਂ ਦਿਖਾਉਣੇ ਆ, ਸਾਡੇ ਕੋਲ 8ਵੀਂ ਕਲਾਸ ਵਾਲੇ ਜਵਾਕ ਵੀ ਨੇ ਤੇ ਸਾਰੇ ਵੱਡੀ ਉਮਰ ਦੇ ਵੀ ਆਉਂਦੇ ਆ।
ਤੇ ਬਾਈ, ਮੈਂ ਤੁਹਾਡੇ ਤੋਂ ਇੱਕ ਗੱਲ ਹੋਰ ਪੁੱਛਣਾ ਚਾਹੂੰਗਾ ਵੀ ਕਿੰਨੇ ਟਾਈਮ ਦਾ ਕੋਰਸ ਆ ਤੁਹਾਡਾ ਇਹ?
ਕੋਰਸ ਵੀਰੇ ਆਪਾਂ ਮਹੀਨੇ ਡੇਢ ਮਹੀਨੇ ਦੇ ਵਿੱਚ ਇਹ ਸਾਰਾ ਸਿਖਾ ਤਾਂ ਦਿੰਨੇ ਆ, ਪਰ ਉਹਦੇ ਵਿੱਚ ਕਈ ਵਾਰ ਇਹ ਹੁੰਦਾ ਵੀ ਆਪਾਂ ਨੂੰ ਕਈ ਵਾਰ ਪ੍ਰੋਫਿਟ ਚ ਆਉਣ ਤੇ ਟਾਈਮ ਲੱਗ ਜਾਂਦਾ, ਕਿਉਂਕਿ ਕੋਈ ਵੀ ਇਹ ਸਕਿੱਲ ਹੈ, ਸਕਿੱਲ ਆਪਾਂ ਇੱਕ ਵਾਰ ਸਿਖਾ ਤਾਂ ਦੇਵਾਂਗੇ, ਜਦੋਂ ਉਹ ਬੰਦਾ ਬਾਰ-ਬਾਰ ਉਹਨੂੰ ਕਰੂਗਾ, ਰਿਪੀਟ ਕਰੂਗਾ, ਪ੍ਰੈਕਟਿਸ ਕਰੂਗਾ, ਫਿਰ ਉਹ ਪ੍ਰੋਫਿਟ ਚ ਆਉਂਦਾ। ਪਰ ਸਾਡੇ ਕੋਲ ਕੋਈ ਇਹ ਨਹੀਂ ਹੁੰਦਾ, ਸਾਡੇ ਕੋਲ ਕੋਈ 4 ਮਹੀਨੇ ਆਈ ਜਾਵੇ, 6 ਮਹੀਨੇ ਆਈ ਜਾਵੇ, ਕੋਈ ਉਹਦੀ ਅਸੀਂ ਐਕਸਟਰਾ ਫੀਸ ਨਹੀਂ ਲੈਂਦੇ। ਇੱਕ ਵਾਰ ਆਪਾਂ ਪੜ੍ਹਾਉਣ ਦੀ ਫੀਸ ਲੈਂਦੇ ਆ, ਜਿੰਨਾ ਮਰਜ਼ੀ ਟਾਈਮ ਸਾਡੇ ਕੋਲ ਬਹਿ ਕੇ ਟ੍ਰੇਡਿੰਗ ਕਰੇ।
ਜ਼ੀਰੋ ਲੈਵਲ ਤੋਂ ਚੱਕਦੇ ਹੋ ਮਤਲਬ ਜੇ ਕਿਸੇ ਨੂੰ ਆਉਂਦਾ ਹੈਗਾ?
ਹਾਂਜੀ ਹਾਂਜੀ, ਚਾਹੇ ਵੀਰੇ ਐਂ ਲਾ ਲਓ ਵੀ ਕੋਈ ਸਾਡੇ ਕੋਲ 8 ਪੜ੍ਹਿਆ ਆ ਜੇ, 10 ਪੜ੍ਹਿਆ ਆ ਜੇ, ਪਰ ਬੰਦੇ ਨੂੰ ਥੋੜਾ ਜਿਹਾ ਬਸ ਇੰਨਾ ਕੁ ਆ ਵੀ ਥੋੜੀ ਜਿਹੀ ਸਮਝ ਹੋਣੀ ਚਾਹੀਦੀ ਆ।
ਸਮਝ ਆਉਣੀ ਚਾਹੀਦੀ ਹੈ, ਪੈਨ ਚਲਾਉਣਾ ਆਉਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਤੇ ਮਿੱਤਰੋ, ਇੱਧਰ ਬੈਠੇ ਨੇ, ਸਾਰਿਆਂ ਨੂੰ ਪੁੱਛਦੇ ਵੀ ਆਪਾਂ ਦੇਗੇ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰੇ।
ਤੁਸੀਂ ਵੀ ਕਮਾ ਰਹੇ ਹੋ ਪੈਸੇ?
ਹਾਂਜੀ ਵੀਰੇ।
ਕਿੰਨੇ ਕੁ ਕਮਾ ਲੈਂਦੇ ਹੋਗੇ?
ਵੀਰੇ, ਮੇਰਾ ਡੇਲੀ ਵਾਂਗੂ ਪ੍ਰੋਫਿਟ ਲਾਸਟ ਵੀਕ ਮਤਲਬ ਕਿ 5000 ਤੋਂ 6000 ਤੱਕ ਮੇਰਾ ਡੇਲੀ ਹੁੰਦਾ ਰਿਹਾ ਹੈਗਾ।
ਇੱਕ ਦਿਨ ਦਾ 5000?
ਹਾਂਜੀ, ਇੱਕ ਇੱਕ ਲੋਟ ਨਾਲ ਜਾਂ ਦੋ ਲੋਟਾਂ ਨਾਲ ਆ ਮੇਰਾ ਪ੍ਰੋਫਿਟ ਆ।
ਦੇਖੋ, ਕਿੰਨੇ ਪੜ੍ਹੇ ਹੋਏ ਹੋ ਜੀ ਤੁਸੀਂ?
ਮੈਂ ਪੋਸਟ ਗ੍ਰੈਜੂਏਟਡ ਹਾਂ।
ਪੋਸਟ ਗ੍ਰੈਜੂਏਟ ਆ। ਮਤਲਬ ਮਿੱਤਰੋ, ਆਪਾਂ ਨੂੰ ਇੱਥੋਂ ਸਿੱਖਣਾ ਚਾਹੀਦਾ ਵੀ ਆਪਾਂ ਕਹਿ ਦਿੰਦੇ ਆ ਵੀ ਇਹ ਅਨਪੜ੍ਹਾਂ ਦਾ ਕੰਮ ਹੈਗਾ, ਵੀ ਪੜ੍ਹੇ ਲਿਖੇ ਵੀ ਸਿੱਖ ਰਹੇ ਨੇ, ਅਨਪੜ੍ਹ ਵੀ ਸਿੱਖ ਰਹੇ ਨੇ। ਜੇ ਪੜ੍ਹੇ ਲਿਖਿਆਂ ਨੂੰ ਨੌਲੇਜ ਹੈਗੀ ਵੀ ਇਹ ਕੰਮ ਦੇ ਵਿੱਚ ਬੈਨੀਫਿਟ ਆ, ਤਾਂ ਹੀ ਸਿੱਖ ਰਹੇ ਨੇਗੇ। ਤੇ 20,000 ਵਾਲਾ ਕਿੱਥੇ ਆ ਬਾਈ? ਮੈਨੂੰ 20,000 ਵਾਲਾ ਦਿਖਾ ਪਹਿਲਾਂ।
ਉੱਧਰ ਹੈ ਵੀਰੇ, ਤੁਹਾਨੂੰ
ਤੇ ਮਿੱਤਰੋ, ਸਾਰੇ ਪਾਸੇ ਰੌਣਕਾਂ ਲੱਗੀਆਂ ਪਈਆਂ ਨੇ। ਇੰਨੇ ਤਾਂ ਸਟੂਡੈਂਟ ਮੈਂ ਕਿਤੇ ਦੇਖੇ ਨਹੀਂ ਹੈਗੇ ਸ਼ੇਅਰ ਮਾਰਕੀਟ ਵਾਲਿਆਂ ਕੋਲੇ। ਤੇ ਐਨਵਾਇਰਮੈਂਟ ਬਹੁਤ ਵਧੀਆ ਹੈਗਾ ਇੱਥੇ। ਜੇ ਮੰਨ ਲਓ ਵੀ ਆਰਾਮ ਨਾਲ ਬਹਿ ਕੇ ਤੁਸੀਂ ਸਿੱਖ ਸਕਦੇ ਹੋ ਸ਼ੇਅਰ ਮਾਰਕੀਟ। 20,000 ਵਾਲਾ ਦਿਖਾ ਬਾਈ, ਬਾਈ ਕਿਹੜਾ ਹੈਗਾ?
ਤੁਹਾਨੂੰ ਕਿੰਨਾ ਹੋਇਆ ਜੀ? 45,000 ਵਾਲਾ।
20 ਨਹੀਂ ਹੈਗਾ ਮਿੱਤਰੋ, ਇਹਦਾ 45,000 ਆ। ਵੱਡਾ ਸਬੂਤਾਂ ਦੇ ਆਧਾਰ ਤੇ ਗੱਲ ਕਰਾਂਗੇ। ਬਾਈ ਦਿਖਾ ਤੈਨੂੰ ਕਿੱਥੇ ਹੋਇਆ 45,000। ਸਾਰਿਆਂ ਨੂੰ ਲਾਈਵ ਦਿਖਾਉਣਾ ਆਪਾਂ ਨੇ। 20,000, 45 ਹੋਇਆ ਹੈ ਜੀ।
ਹਾਂਜੀ।
ਇੱਧਰ ਮਾਰ ਕੈਮਰਾ ਬਾਈ, 45,000 ਪ੍ਰੋਪਰ ਇੱਕ ਦਿਨ ਦਾ ਹੋਇਆਗਾ। ਪੂਰੇ ਸਬੂਤਾਂ ਦੇ ਆਧਾਰ ਤੇ ਗੱਲ ਕਰਾਂਗੇ। ਵਿੱਚ ਬਹੁਤ ਵਿਦਵਾਨ ਆਉਂਦੇ ਨੇ, ਫੇਸਬੁੱਕ ਵਿਗਿਆਨੀ ਆਉਂਦੇ ਨੇ ਵੀ ਸੱਟਾ ਇਹ ਐਂ ਆ ਬਾਹਗਾ। ਇਹ ਤਾਂ ਕਿੰਨੇ ਟਾਈਮ ਤੋਂ ਚੱਲਦੀ ਆਉਂਦੀ ਆ ਬਾਈ ਇਹ ਸ਼ੇਅਰ ਮਾਰਕੀਟ?
ਸ਼ੇਅਰ ਮਾਰਕੀਟ ਤਾਂ ਵੀਰੇ ਐਂ ਲਾ ਲਓ ਵੀ 1875 ਤੋਂ ਆਪਣੇ ਇੰਡੀਆ ਦੇ ਵਿੱਚ ਹੁੰਦੀ ਆਉਂਦੀ ਆ। ਉਦੋਂ ਪਹਿਲਾਂ ਬਾਹਰਲੇ ਦੇਸ਼ਾਂ 'ਚ ਉਦੋਂ ਵੀ ਪਹਿਲਾਂ ਦੀ ਟ੍ਰੇਡਿੰਗ ਹੁੰਦੀ ਆ।
ਠੀਕ ਹੈ ਜੀ।
ਪਰ ਹੁਣ ਤਾਂ ਥੋੜਾ ਜਿਹਾ ਐਂ ਲਾ ਲਓ ਵੀ 10 ਕੁ ਸਾਲਾਂ ਦਾ ਤਾਂ ਆਪਣੇ ਇੰਡੀਆ ਦੇ ਵਿੱਚ ਬਹੁਤ ਸਾਰੇ ਲੋਕ ਕਰਨ ਲੱਗ ਗਏ, ਕਿਉਂਕਿ ਇਹਦਾ ਫਾਇਦਾ ਇਹ ਹੈ ਵੀ ਆਪਾਂ ਕੋਈ ਵੀ ਹੋਰ ਕੰਮ ਵੀ ਕਰਦੇ ਆ, ਉਹਦੇ ਨਾਲ ਨਾਲ ਵੀ ਇਹਨੂੰ ਕਰ ਸਕਦੇ ਆ। ਚਾਹੇ ਤੁਸੀਂ ਕੋਈ ਨੌਕਰੀ ਕਰਦੇ ਹੋ, ਤੁਸੀਂ ਖੇਤੀ ਕਰਦੇ ਹੋ, ਇਹ ਹਰ ਇੱਕ ਬੰਦਾ ਨਾਲ ਵੀ ਕਰ ਸਕਦਾ ਇਹਨੂੰ ਪਾਰਟ ਟਾਈਮ। ਹਾਂਜੀ।
ਤੇ ਮਿੱਤਰੋ, ਮੈਂ ਜਿਹੜੇ 2000 ਬੌਰਨ ਵਿਗਿਆਨੀ ਨੇਗੇ ਫੇਸਬੁੱਕ, ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਇਹ 1875 ਦੀ ਬਣੀ ਹੋਈ ਹੈਗੀ ਸ਼ੇਅਰ ਮਾਰਕੀਟ, ਅੱਜ ਕੱਲ੍ਹ ਦੀ ਨਹੀਂ ਹੈਗੀ। ਆਹ ਸਾਰੇ ਬੈਠੇ ਨੇ ਜਿਹੜੇ ਮੂਰਖ ਨਹੀਂ ਹੈਗੇ, ਸਾਰਿਆਂ ਨੂੰ ਜੇ ਪੱਲੇ ਪੈਂਦਾ, ਰੁਪਈਏ ਕਮਾਉਂਦੇ ਨੇ ਤਾਂ ਹੀ ਇੱਥੇ ਆਉਂਦੇ ਨੇਗੇ। ਤੇ ਆਹ ਬਾਈ ਨੂੰ, 45,000 ਵਾਲੇ ਨੂੰ ਪੁੱਛਦੇ ਆ ਵੀ ਕਿੰਨੀ ਕੁ ਖੁਸ਼ੀ ਆ। ਬਾਈ, ਕਿੰਨੀ ਕੁ ਖੁਸ਼ੀ ਹੈਗੀ?
ਵੀਰੇ, ਰੋਜ਼ ਦਾ ਕੰਮ ਆ ਮੇਰਾ।
ਅੱਛਾ ਜੀ, ਰੋਜ਼ ਦਾ ਕੰਮ ਆ ਜੀ। ਕਿੰਨੇ ਕਿੰਨੇ ਕਮਾ ਲੈਂਦੇ ਹੋ ਜੀ?
ਰੋਜ਼ ਦਾ 10,000, 20,000।
ਅੱਛਾ।
ਲੱਖ ਰੁਪਈਆ ਵੀ ਕਮਾ ਲੈਂਦਾ।
ਲੱਖ ਰੁਪਈਆ ਵੀ ਕਮਾ ਲੈਣਾ ਬਾਈ। ਤੇ ਜਿਹੜੇ ਹੋਰ ਸਿੱਖਣਾ ਚਾਹੁੰਦੇ ਨੇ, ਤੁਸੀਂ ਤੱਕ ਕੀ ਕਹਿਣਾ ਚਾਹੋਗੇ ਵੀ ਤੁਸੀਂ ਵੀ ਆਓ?
ਹਾਂਜੀ ਹਾਂਜੀ ਵੀਰੇ, ਅਸਲ ਸਾਰੀ ਗੇਮ ਹੈਗੀ ਆ ਸਬਰ ਦੀ।
ਹਾਂ, ਤੇ ਮਿੱਤਰੋ, ਤੁਹਾਨੂੰ ਇੱਕ ਗੱਲ ਮੈਂ ਪਹਿਲਾਂ ਹੋਰ ਵੀ ਦੱਸ ਕੇ ਹਟਿਆ ਵੀ ਏਜ ਲਿਮਟ ਕੋਈ ਨਹੀਂ ਹੈਗੀ। ਆਹ 8ਵੀਂ ਕਲਾਸ ਦਾ ਵਿਦਿਆਰਥੀ ਹੈਗਾ, ਇਹ ਵੀ ਸ਼ੇਅਰ ਮਾਰਕੀਟ ਸਿੱਖ ਰਿਹਾ। ਇਹਦੇ ਮਾਪੇ ਭੇਜਦੇ ਨੇ ਵੀ ਭਾਈ ਇਹਦੇ ਵਿੱਚ ਹੀ ਆਪਾਂ ਨੂੰ ਅੱਗੇ ਬੈਨੀਫਿਟ ਆ। ਕਿੰਨਾ ਟਾਈਮ ਹੋ ਗਿਆ ਬਾਈ?
ਵੀਰੇ, ਮੈਨੂੰ 2 ਕੁ ਮਹੀਨੇ ਹੋ ਗਏ ਇੱਥੇ ਆਂਦੇ ਨੂੰ।
ਪੂਰਾ ਵਧੀਆ ਕਰਦਾ ਪ੍ਰੋਫਿਟ ਹੁਣ?
ਫਿਲਹਾਲ ਤਾਂ ਵੀਰੇ ਸਿੱਖ ਰਹੇ ਹਾਂ ਜਸਟ।
ਹਾਂ, ਵੀ ਸਿੱਖ ਸਿੱਖ ਕੇ ਅੱਗੇ ਜਾਏਗਾ, ਕਦਮ ਲੱਗਦਾ ਵੀ ਕਮਾ ਲਿਆ ਕਰੇਗਾ?
ਉਮੀਦ ਤਾਂ ਹੈਗੀ ਜੀ।
ਉਮੀਦ ਤਾਂ ਹੈਗੀ ਆ। ਬਾਈ ਕਹਿੰਦਾ ਉਮੀਦ ਤਾਂ ਹੈਗੀ ਆ। 18 ਸਾਲ ਵਾਲੇ ਵੀ ਸਿੱਖ ਰਹੇ ਨੇ, ਹੌਲੀ ਹੌਲੀ ਸਿਖਾ ਰਹੇ ਨੇ ਆ ਬਾਈ। ਤੇ ਅੱਗੇ ਕਰੀਏ ਗੱਲਾਂ ਬਾਤਾਂ ਬਾਈ ਆਪਾਂ?
ਹਾਂਜੀ, ਚਲੋ ਵੀਰੇ।
ਮਿੱਤਰੋ, ਤੁਸੀਂ ਨੇ ਪ੍ਰੋਫਿਟ ਦੇਖ ਹੀ ਲਿਆ ਬਾਈਆਂ ਨੂੰ ਵੀ ਕਿਸੇ ਨੂੰ 45,000 ਹੋਇਆ, ਕਿਸੇ ਨੂੰ 18। 8ਵੀਂ ਵਾਲੇ ਵੀ ਸਿੱਖ ਸਕਦੇ ਨੇ, ਅਨਪੜ੍ਹ ਵੀ ਸਿੱਖ ਸਕਦੇ ਨੇ, ਪੜ੍ਹੇ ਲਿਖੇ ਤਾਂ ਸਿੱਖ ਹੀ ਰਹੇ ਨੇ। ਤੇ ਬਾਈ, ਇਹਦਾ ਪ੍ਰੋਸੈਸ ਕੀ ਆ, ਮੈਨੂੰ ਸਾਰਾ ਸਮਝਾਓ ਗੱਲਬਾਤ।
ਪ੍ਰੋਸੈਸ ਵੀਰੇ ਇਹ ਹੁੰਦਾ ਵੀ ਆਪਾਂ ਪਹਿਲਾਂ ਮਹੀਨੇ ਕੁ ਦੇ ਵਿੱਚ ਤਾਂ ਆਪਾਂ ਪੜ੍ਹਾਈ ਕਰਾਉਣੇ ਆ। ਸਟਾਰਟਿੰਗ ਦੇ ਵਿੱਚ ਜਦੋਂ ਸਾਡੇ ਕੋਲ ਕੋਈ ਆਉਂਦਾ, ਉਹਨੂੰ ਜਮਾ ਜ਼ੀਰੋ ਤੋਂ ਲਾ ਕੇ ਐਡਵਾਂਸ ਤੱਕ ਸਾਰਾ ਕੁਝ ਸਿਖਾਉਣੇ ਆ। ਫਿਰ ਆਪਾਂ ਪਿੱਛੇ ਪ੍ਰੈਕਟਿਸ ਵਾਸਤੇ ਵੀ ਸਪੈਸ਼ਲ ਰੂਮ ਬਣਾਇਆ ਹੋਇਆ ਸਟੂਡੈਂਟਾਂ ਵਾਸਤੇ। ਸਿੱਖਣ ਤੋਂ ਬਾਅਦ ਵੀ ਚਾਹੇ ਸਾਡੇ ਕੋਲ 2 ਮਹੀਨੇ ਆਈ ਜਾਵੇ, ਚਾਹੇ ਸਾਡੇ ਕੋਲ 6 ਮਹੀਨੇ ਆਈ ਜਾਵੇ, ਹਾਂ, ਉਹਦਾ ਕੋਈ ਐਕਸਟਰਾ ਚਾਰਜ ਨਹੀਂ ਹੈਗਾ।
ਉਹਦੇ ਐਕਸਟਰਾ ਚਾਰਜ?
ਬੈਠਣ ਸਹੂਲਤ ਦਿੱਤੀ ਹੋਈ ਹੈ ਬਸ ਸਟੂਡੈਂਟਾਂ ਨੂੰ। ਥੋੜਾ ਜਿਹਾ ਇੱਥੇ ਆ ਕੇ ਇਹ ਹੁੰਦਾ ਵੀ ਮਾਹੌਲ ਮਿਲਦਾ, ਇੱਕ ਦੂਜੇ ਦੀ ਮਦਦ ਨਾਲ ਪ੍ਰੋਫਿਟ ਕੱਢਦੇ ਆ।
ਇਹ ਸਿਖਾਉਂਦੇ ਕਿੱਥੇ ਕਿੱਥੇ ਹੋ ਬਾਈ ਤੁਸੀਂ?
ਇਹ ਆਪਣਾ ਇੱਕ ਵੀਰੇ ਬਠਿੰਡੇ 'ਚ ਵੀ ਹੈਗਾ ਦਫ਼ਤਰ ਤੇ ਇੱਕ ਸੁਨਾਮ ਦੇ ਵਿੱਚ ਹੈ। ਜਿਹਨੂੰ ਬਠਿੰਡਾ ਨੇੜੇ ਲੱਗਦਾ, ਉਹ ਸਾਡੇ ਕੋਲ ਬਠਿੰਡੇ ਪਹੁੰਚ ਜੇ। ਜਿਹਨੂੰ ਸੁਨਾਮ ਨੇੜੇ ਲੱਗਦਾ, ਸੰਗਰੂਰ ਦੇ ਵਿੱਚ ਹੈ, ਉਹ ਸਾਡੇ ਕੋਲ ਇੱਥੇ।
ਜਿਵੇਂ ਮਤਲਬ ਬਾਈ ਆਪਾਂ ਸੁਨਾਮ ਦੇ ਵਿੱਚ ਖੜੇ ਆ ਇੱਥੇ, ਬਠਿੰਡੇ ਕੋਈ ਮਤਲਬ ਇਹ ਤੋਂ ਤੁਹਾਡਾ ਘਟੀਆ ਕੰਮ ਤਾਂ ਨਹੀਂ ਹੈ ਜਿਵੇਂ ਇੱਥੇ ਪੂਰਾ ਸਿਰਾ ਹੈਗਾ?
ਨਾ ਨਾ ਵੀਰੇ, ਬਠਿੰਡੇ ਵੀ ਆਪਾਂ ਹੀ ਕਰਵਾਉਣੇ ਆ। ਬਾਕੀ ਆਪਣਾ ਇਹ ਵੀ ਹੁੰਦਾ, ਜੇ ਕਿਸੇ ਨੂੰ ਲੱਗ ਕੇ ਫੀਸ ਭਰ ਕੇ ਪਿੱਛੋਂ ਹਫ਼ਤੇ 10 ਦਿਨਾਂ ਬਾਅਦ ਵੀ ਇਹ ਲੱਗਦਾ ਵੀ ਸਾਨੂੰ ਕੁਝ ਸਿੱਖਣ ਨੂੰ ਨਹੀਂ ਮਿਲ ਰਿਹਾ, ਕੋਈ ਫਾਇਦਾ ਨਹੀਂ ਹੋ ਰਿਹਾ, ਤਾਂ ਆਪਾਂ ਸਾਰੀ ਫੀਸ ਵਾਪਸ ਕਰਦੇ ਆ, 1 ਰੁਪਿਆ ਵੀ ਨਹੀਂ ਰੱਖਦੇ।
ਵੱਡੀ ਗੱਲ ਕਰ ਗਿਆ ਬਾਈ, ਕਹਿੰਦਾ ਵੀ ਜੇ ਤੁਹਾਨੂੰ ਐਂ ਲੱਗਦਾ ਵੀ ਕੁਝ ਪੱਲੇ ਨਹੀਂ ਪਿਆ, ਸਾਰੀ ਤੁਹਾਡੀ ਫੀਸ ਵਾਪਸ ਕਰ ਦਾਂਗੇ। ਬਾਕੀ ਦੀ ਜਾਣਕਾਰੀ ਤੁਸੀਂ ਦੋਸਤੋ ਸਕਰੀਨ ਤੇ ਚੱਲ ਰਿਹਾ ਨੰਬਰ ਤੇ ਉਹ ਤੋਂ ਲੈ ਸਕਦੇ ਹੋਗੇ। ਤੇ ਹੋਰ ਕੁਝ ਬਾਈ?
ਬਸ ਵੀਰੇ, ਧੰਨਵਾਦ ਤੁਹਾਡਾ ਇੱਥੇ ਆਉਣ ਲਈ।
ਧੰਨਵਾਦ ਜੀ ਤੁਹਾਡਾ ਵੀ। ਤੇ ਬਾਕੀ ਜਾਣਕਾਰੀ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਲੈ ਸਕਦੇ ਹੋ। ਹਾਂਜੀ, ਧੰਨਵਾਦ।